नवशह सरगर्मी प्रोग्राम वास्तविक प्रतिशी की तरफ आप जी का हार्दिक स्वागत है यह शायद जिला शहीद भगत सिंह संबंधित अज दिन विशेष सरगर्मी ਸੋਸ਼ਲ ਵੈਲਫੇਅਰ ਸੁਸਾਇਟੀ ਜ਼ਿਲ੍ਹਾ ਸ਼ੀਤ ਭਗਤ ਸਿੰਘ ਨਗਰ ਦੇ ਵੱਲੋਂ ਪ੍ਰਧਾਨ ਸਰਦਾਰ ਨਰਿੰਦਰ ਸਿੰਘ ਰਠੌਰ ਦੀ ਅਗਵਾਈ ਦੇ ਹੇਠ ਫੋਕਲ ਪੁਆਇੰਟ ਨਵਾਂ ਸ਼ਹਿਰ ਵਿਖੇ ਬੂਟੇ ਲਗਾਏ ਗਏ ਪੱਤਰਕਾਰ ਪਰਦੇਸੀ ਦੀ ਰਿਪੋਰਟ ਨਵਾਂ ਸ਼ਹਿਰ E

बेटा तो महा हर मा हर माधे हर मा हर महा हर हर महा लो लाओ हर हर महा हर हर महादेव हर हर महादेव वो शंकर भगवान गीत चलो कश्मीर की वादी में ਸ਼ਾਦੀ ਵਿੱਚ ਚਲੋ ਕਸ਼ਮੀਰ ਦੀ ਬਾਦੀ ਵਿੱਚ ਮੋਲੇ ਨਾਲ ਦੀ ਸ਼ਾਦੀ ਵਿੱਚ ਹਰ ਹਰ ਮਹਾਦੇਵ ਬੰਬੰਬ ਮੋਲੇ ਬੰਬੰਬ ਮੋਲੇ ਇਹ ਕਰਾਂ ਵੀਰ ਬਜਰੰਗੇ ਹਰ ਹਰ ਮਹਾਦੇਵ ਅੱਜ ਕਿੱਥੇ ਕਿੱਥੇ ਜਾ ਰਹੇ ਹੋ ਤੁਸੀਂ ਦੱਸੋ ਮੋੜੇ ਜੀ ਅੱਜ ਆ ਜਾ ਆ ਜਾ ਹਾਂਜੀ ਜੈ ਬੋਲੇ ਜੀ ਹੋਰ ਜੀ ਠੀਕ ਠਾਕ ਹੋ ਸਾਰੇ ਅੱਜ ਅਸੀਂ ਜਾ ਰਹੇ ਹਾਂ ਪੋਲੇ ਸ਼ੰਕਰ ਦੇ ਬਰਾਤੀ ਬਣ ਕੇ ਪੋਲੇ ਦੇ ਵਿਆਹ ਤੇ ਅਮਨਾਂ ਦੀ ਯਾਤਰਾ ਅਸੀਂ ਇਹ ਤੋਂ ਸਭ ਤੋਂ ਪਹਿਲੇ ਜਾਵਾਂਗੇ ਜੰਮੂ ਭਗਤੀ ਨਗਰ ਉਸ ਤੋਂ ਬਾਅਦ ਚੋਂ ਕਾਨਵਾਈ ਦੇ ਥਰੂ ਬਲਟਾਲ ਪਹੁੰਚਾਂਗੇ ਬਲਟਾਲ ਪਹੁੰਚਣ ਤੋਂ ਬਾਅਦ ਚੋਂ ਭੋਲੇ ਦੇ ਦਰਸ਼ਨ ਕਰਕੇ ਵਾਪਸ ਇਹਦੇ ਵੈਸ਼ਨਵਾ ਦਾ ਮੱਥਾ ਟੇਕ ਕੇ ਨਵਾਂ ਸ਼ਹਿਰ ਪਹੁੰਚਾਂਗੇ ਜੈ ਭੋਲੇ ਜੈ ਭੋਲੇ ਜੈ ਭੋਲੇ ਹੋਰ ਹੋਰ ਮਹਾਦੇਵ ਹੋਰ ਹੋਰ ਮਹਾਦੇਵ ਹੋਰ ਹੋਰ ਮਹਾਦੇਵ ਠੀਕ ਹੈ ਜੀ ਬੰਦੇ ਇੱਥੇ ਠਾਣੇ ਮਗਾਉਣੇ ਆ ਉਥੇ ਫੜਿਆ ਸੀ ਭੈਣ ਘਲਾ ਉੱਡਦੇ ਸੋਨੂ ਬਜੀ ਪਿੱਛੇ ਬਾਈ ਬਿਨਾ ਨੰਬਰ ਦਾ ਉਹ ਬੰਦੇ ਦੋ ਵੀ ਫੜਿਆ ਚਲੀਏ ਚਲ ਬਾਬੇ ਦੇ ਆ ਗਏ ਚਲ ਪਿੱਛੇ ਪਿੱਛੇ ਬਿਨਾ ਨੰਬਰ ਤੋਂ ਕਲੀਮ ਮੁਹੰਮਦ ਲਾਇਸੈਂਸ ਨੰਬਰ 2616 ਜੰਮੂ ਮੋਬਾਈਲ ਨੰਬਰ ਵੀ ਅਸਲ ਪਹਿਲੀ ਵਾਰੀ ਪਹਿਲੀ ਵਾਰੀ ਜਾਓ ਦੇਖੋ ਭੈਣ ਕਿੱਦਾਂ ਦੇ ਵੜੇ ਵੜੇ ਅੰਦਰੋਂ ਵੀ ਨੋਟ ਕੋਈ ਨਾ ਕੋਈ ਵੀਡੀਓ ਬਣਾਇਓ ਚਲੋ ਯਾਰ ਕੋਲੇ ਹਰ ਸਾਈਲ ਗਲੇ 'ਚ ਰੋਸਾ ਘਟੀ ਗਿਆ ਇਧਰੋਂ ਸਾਰੀ ਕਮਾ ਲਓ ਨਾ ਚਾਹ ਕੋਈ ਜੱਲਾ ਭਾਜੀ ਕਿੱਥੇ ਹੋ ਦੋਦਆਂੀਆਂ ਰੱਖ ਦੇ ਤੁਸੀਂ ਕੰਮ ਕਰਨਾ ਲੱਗੇ ਇਹ ਤੁਹਾਡੀ ਜ਼ਿੰਮੇਵਾਰੀ ਤੁਸੀਂ ਪੂਰਾਓ ਭਾਜੀ ਰਕਾਰ ਦੇ ਨਾਲ ਤਕੜਾ ਮਾਏ ਜਾਨੂ ਮਾਰਾ ਬਸ ਸਿੱਖਣਾ ਕੁਝ ਨਹੀਂ ਬਾਧੇ ਰੋਗੀ ਦਾ ਮਤਲਬ ਹੈ ਨਾ ਪ੍ਰੇਮ ਗੱਡੀ ਲੈ ਕੇ ਆਓ ਯਾਰ ਹੁਣ ਕੱਲ ਸੁਣ ਲੋ ਇੱਧਰ ਬਾਤ ਰਹੀ ਹੈ ਨਾ ਭਾਈ ਸਾਹਿਬ ਕੀ ਨਾਮ ਹੈ ਤੁਹਾਡਾ ਤੇ ਕੀਮਾ ਵਾਲਾ ਜਿਹੜਾ ਢਾਈਆਂ ਦਾ ਸਰ ਮੇਰਾ ਨਾਮ ਪ੍ਰਸ਼ਾਂਤ ਵਰਮਾ ਅੱਜ ਰਵੀਨ ਬੰਸਲ ਦਾ ਫੋਨ ਆਇਆ ਮੈਨੂੰ ਕੋਈ 2-3 ਘੰਟੇ ਪਹਿਲਾਂ ਕਿ ਮਕੇਰੀਆਂ ਤੋਂ ਫੋਨ ਆਇਆ ਕੋਈ ਟਰੱਕ ਗਾਉ ਮੈਸ਼ਨ ਨਾਲ ਭਰਿਆ ਤਲਵਾੜੇ ਵੱਲ ਆ ਰਿਹਾ ਅਸੀਂ ਆਪਣੇ ਮੁੰਡੇ ਇੱਥੇ ਖੱਟੇ ਕਰਕੇ ਤੇ ਤਲਵਾੜੇ ਅਖੋਖਾ ਮਾਰਕੀਟ ਦੇ ਸਾਹਮਣੇ ਖੜ੍ਹ ਗਏ 500 ਉਹਨਾਂ ਨੇ ਗੱਡੀ ਹਾਜੀਪੁਰ ਤੱਕ ਪੁਜਾਲੀ ਤੇ ਉਹਦੇ ਮਗਰ ਮਗਰ ਆ ਗਏ ਇੱਥੇ ਆ ਕੇ ਉਹਨਾਂ ਨੂੰ ਘੇਰ ਲਿਆ ਇੱਕ ਬੰਦਾ ਸਾਡਾ ਉਹਦਾ ਚਾਬੀ ਕੱਢਣ ਵੀ ਲੱਗ ਗਿਆ ਉਹਨੂੰ ਨਿਕਲਣ ਨੂੰ ਕਿ ਉਹਨੇ ਰਾਡ ਰੂਡ ਦਿਖਾਈ ਅੰਦਰੋਂ ਫੇਰ ਉਹਨੇ ਟਰੱਕ ਭਜਾ ਲਿਆ ਇੱਥੋਂ ਟਰੱਕ ਭਇਆ ਥੋਖਾ ਮਾਗੜ ਚੋਂ ਦਾਰਾ ਹਾਜੀਪੁਰ ਚਲ ਗਿਆ ਅਸੀਂ ਉਹਦੇ ਮਗਰ ਚੱਲ ਗਏ ਮੈਂ ਤੇ ਮੇਰੇ ਨਾਲ ਮੁੰਡਾ ਇੱਕ ਹੋਰ ਸੀਗਾ ਅਸੀਂ ਹਾਜੀਪੁਰ ਜਾ ਕੇ ਉਹਦੀ ਗੱਡੀ ਕ੍ਰੋਸ ਕਰ ਲਈ ਉਹਨੂੰ ਲੱਗਿਆ ਕਿ ਇਹ ਨਕਲ ਲਵਾਉਗੇ ਉਹਨੇ ਬਾਜ਼ਾਰ ਦੇ ਪਿੱਛੋਂ ਗੱਡੀ ਦੁਆਪ ਵਾਪਸ ਤਰਵਾੜੇ ਨੂੰ ਮੋੜ ਲਈ ਫਿਰ ਇੱਥੋਂ ਗੱਡੀਆਂ ਮਗਰ ਤੋਂ ਨੇ ਫਿਰ ਇੱਥੇ ਟਰੱਕ ਘੁਮਾ ਕੇ ਤੇ ਮੁੜ ਕੇ ਨੇ ਠੀਰ ਦੀ ਖੀਤੋਂ ਦਤਾਰਪੁਰ ਤੇ ਰਕੜੀ ਕਰਾਈ ਵਾਲ ਪਾਰਿਆ ਉਹਨੂੰ ਰਸਤੇ ਦਾ ਪਤਾ ਨਹੀਂ ਸੀਗਾ ਅੱਗੇ ਸੜਕ ਛੋਟੀ ਸੀ ਉੱਥੇ ਫਸ ਗਿਆ ਇੱਕ ਨੱਟ ਗਿਆ ਇੱਕ ਫਸ ਗਿਆ ਗੱਡੀ ਕਿੱਥੇ ਸੀਗੀ ਔਰ ਜਿਹੜੀ ਹੈ ਜੰਮੂ ਨੰਬਰ ਜੀਨਾਗਰ ਤੋਂ ਆਈ ਸੀ ਇਹ ਜੰਮੂ ਨੰਬਰ ਹੈ ਦੀਨਾਗਰ ਤੋਂ ਆਈ ਸੀ ਤਾਂ ਕਹਿੰਦੇ ਕਿ ਮਨਾਲੀ ਜਾ ਰਹੇ ਸੀ ਇਹ ਉਹਦੇ ਹੀ ਬਿਆਨ ਹੈ ਜਿਹੜਾ ਬੰਦਾ ਫੜਿਆ ਕਿੰਨੇ ਵਧੀਆਂ ਹੋਰ ਵੀ ਵਧੀਆਂ ਪਈਆਂ ਦੋ ਜਣੇ ਦੋ ਇੱਕ ਸਵਿਫਟ ਮਗਰ ਗੱਡੀ ਪਿੱਛੇ ਹੋਰ ਭਰਦੀ ਵੀ ਨਾਲੇ ਮੌਕੇ ਤੇ ਇੱਕੋ ਹੀ ਫੜੇ ਇੱਕ ਫਰਾਰ ਹੋ ਗਿਆ ਏਕੇ ਤੇ ਮਗਰ ਸਵਿਫਟ ਸੀਗੀ ਜਿੱਦਾਂ ਕੋਈ ਸਿਕਿਉਰਿਟੀ ਐਸਕੋਰਟ ਨਹੀਂ ਕਰਦੀ ਗੱਡੀ ਕਿਸੇ ਨੂੰ ਉਹ ਵੀ ਸੀਗੀ ਪਰ ਜਦੋਂ ਉਹਨਾਂ ਨੂੰ ਲੱਗਿਆ ਕਿ ਸਾਡੀਆਂ ਗੱਡੀਆਂ ਜ਼ਿਆਦਾ ਹੈ ਕਿਉਂਕਿ 8-10 ਗੱਡੀਆਂ ਹੈਗੀਆਂ ਮੋਟਰ ਤੇ ਕਾ ਸੀ ਉਹ ਫੇਰ ਪਿੱਛੋਂ ਗਾਇਬ ਹੋ ਗਏ ਕਿਹੜਾ ਸੀ ਲੱਗਦਾ ਉਹਨਾਂ ਕੋਲ ਹਥਿਆਰ ਵੀ ਸੀ ਕਿੰਨਾ ਹੋਊਗਾ ਇਹਨਾਂ ਦੀ ਚੈਕਿੰਗ ਕਿਉਂ ਨਹੀਂ ਕੀਤੀ ਗਈ ਸਰ ਸਰ ਜੀ ਇਹ ਹੀ ਵਿਚਾਰ ਸਾਡੇ ਅਪਰਚ ਵੀ ਚੱਲਦਾ ਹੈ ਕਿ ਗੱਡੀ ਤਲਵਾੜੇ ਤੱਕ ਇੰਨੇ ਨੱਕੇ ਟਪਕੇ ਪਹੁੰਚੀ ਕਿ ਮੈਂ ਹੁਣ ਕਿਸੇ ਦਾ ਵਿਅਕਤੀਗਤ ਤੌਰ ਤੇ ਨਾਮ ਨਹੀਂ ਲੈ ਸਕਦਾ ਪਰ ਜ਼ਿੰਮੇਵਾਰੀ ਤਾਂ ਸ਼ਾਸਨ ਪ੍ਰਸ਼ਾਸਨ ਦੀ ਬਣਦੀ ਹੈ ਜੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੈ ਸ਼ਾਸਨ ਦੀ ਜ਼ਿੰਮੇਵਾਰੀ ਹੈ ਸਾਡੀ ਜ਼ਿੰਮੇਵਾਰੀ ਤੇ ਹੀ ਨਿਭਾ ਰਹੇ ਹਾਂ ਇਹ ਉਹ ਕਿਉਂ ਨਹੀਂ ਜ਼ਿੰਮੇਵਾਰੀ ਕਿਉਂ ਨਹੀਂ ਨਿਭਾਰਿਆ ਇਹ ਉਹ ਜਾਣਨ ਕਿਤੇ ਨਾ ਕਿਤੇ ਤਾਂ ਕਪਲੇਵਾਜੀ ਹੈਗੀ ਆ ਨਾਲੇ ਜੀ ਮੰਗ ਤਾਂ ਹੀ ਕਰਦੇ ਆ ਕਿ ਤਲਵਾੜੇ ਤੱਕ ਗੱਡੀ ਪਹੁੰਚੇ ਨਾ ਤੁਸੀਂ ਪਿੱਛੇ ਚੈਕਿੰਗਾਂ ਕਰੋ ਨਾ ਇਹ ਜੇ ਐਂਡ ਕਿਹਦੀਆਂ ਜਿੰਨੀਆਂ ਗੱਡੀਆਂ ਆਉਂਦੀਆਂ ਤਲਵਾੜੇ ਤੱਕ ਪਹੁੰਚਦੀਆਂ ਸਾਡੇ ਕੋਲ ਤਾਂ ਕੋਈ ਹਥਿਆਰ ਨਹੀਂ ਅਗਲਿਆਂ ਕੋਲ ਹਥਿਆਰ ਵੀ ਹੋ ਸਕਦੇ ਆ ਅਸੀਂ ਉਹ ਅਸੀਂ ਉਂਗਲੀ ਤੇ ਖੂਨ ਲਵਾ ਕੇ ਸ਼ੀਦियां ਪ੍ਰਾਪਤ ਕਰ ਲਈਏ ਉਹਦੇ ਨਾਲ ਪੁਲਿਸ ਆਪਣਾ ਕੰਮ ਕਰੇ ਪਰਚਾ ਤਲਵਾੜੇ ਨਾਲੇ ਜੀ ਬੰਦਾ ਆ ਪਰਚੇ ਦੀ ਜਿਹੜੀ ਗੱਲ ਆ ਇੱਕ ਉਹ ਹਾਜੀਪੁਰ ਕਿਉਂ ਕਰ ਰਹੇ ਇਹ ਵੀ ਸਾਡੇ ਸਮਝ ਤੋਂ ਬਾਹਰ ਹੈ ਕਿਉਂਕਿ ਗੱਡੀ ਅਸੀਂ ਇੱਥੋਂ ਰ ਤੇ ਤਲਵਾਰਾ ਪੁਲਿਸ ਸਟੇਸ਼ਨ ਦੇ ਏਰੀਏ ਦੇ ਪਿੰਡ ਪਿੰਦਾ ਉੱਥੋਂ ਗੱਡੀ ਖੜੀ ਉੱਥੋਂ ਬੰਦਾ ਖੜਿਆ ਉਹ ਬੰਦਾ ਹਾਜੀਪੁਰ ਲੈ ਗੇ ਜਦ ਕਿ ਗਊਸ਼ਾਲਾ ਇੱਥੇ ਵਧੀਆ ਇੱਥੇ ਗਊਮੰਛ ਦੀ ਵੀ ਸੇਵਾ ਵਧੀਆ ਹੋ ਜਾਣੀ ਤੇ ਟਰੱਕ ਵੀ ਅਸੀਂ ਇੱਥੇ ਲੈ ਕੇ ਖੜਾ ਕਰ ਲਿਆ ਮੌਕੇ ਤੇ ਕੋਲਸਟ੍ਰਾਂਟਿੰਗ ਨੇ ਮੌਕੇ ਤੇ ਇੱਕ ਮਲਾਈਓ ਸਾਹਿਬ ਆਏ ਸੀਗੇ ਮੈਨੂੰ ਜਾਣਦਾ ਨਹੀਂ ਉਹਨਾਂ ਦਾ ਨਾਮ ਤੇ ਉਸ ਤੋਂ ਬਾਅਦ ਐਸਰ ਸਾਹਿਬ ਨੂੰ ਜਦੋਂ ਅਸੀਂ ਫੜ ਲਿਆ ਸੀ ਉਹਨਾਂ ਨੂੰ ਫੜ ਲੈ ਹੋਰ ਦੋ ਬੰਦੇ ਹੁਣੀ ਖਬਰ ਮੈਨੂੰ ਲਿਖ ਦੋ ਬੰਦੇ ਹੋਰ ਵੀ ਫੜ ਲਿਆ ਦੋ ਬੰਦੇ ਹੋਰ ਫੜ ਲਏ ਨਾਲੇ ਜੀ ਜਿਹੜਾ ਹਜੀਪੁਰ ਦਾ ਕੀ ਮਾਜਰਾ ਵੀ ਤਲਵਾੜੇ ਕਿਉਂ ਨਹੀਂ ਪਰਚਾ ਦਾਇਰ ਕੀਤਾ ਹਾਂਜੀ ਹਾਂਜੀ ਇਹ ਤਾਂ ਬਿਤਾ ਇੱਕ ਇੱਕ ਇਤਹਾਸ ਕਿਉਂ ਨਹੀਂ ਕਰਦੇ ਉਹ ਜਾਣਦੇ ਅਸੀਂ ਤਾਂ ਗਊ ਵੰਸ਼ ਕਰਕੇ ਕਹਿੰਦੇ ਆ ਕਿ ਇੱਥੇ ਗਊਸ਼ਾਲਾ ਵੱਡੀ ਹੈ ਇੱਥੇ ਸੇਵਾ ਹੋ ਜਾਂਦੀ ਉੱਥੇ ਗਊਸ਼ਾਲਾ ਵੀ ਛੋਟੀ ਹੈ ਨੰਬਰ ਤੋਂ ਤੇ ਏਰੀਆ ਜਦ ਤਲਵਾੜਾ ਪੈਂਦਾ ਤੇ ਹਜੀਪੁਰ ਦਾ ਕਾਰ ਪ੍ਰਸ਼ਾਸਨ ਚ ਇਹ ਸਾਰੇ ਜਿਲ੍ਹਾ ਸ਼ੀਲ ਪਲਸੇਗ ਨਗਰ ਦਾ ਸਵੰਦਤ ਅਧਿਕਾਰੀਆ ਵਿਸ਼ੇਸ਼ ਸਰਗਰਮੀਆਂ ਤੁਨ ਫੇਰ ਨਮੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਮਾਂਗੇ ਉਦੋਂ ਤੱਕ ਵਾਸਤੇ ਪਰਦੇ ਸਿੰਘ ਇਜਾਜ਼ਤ ਦਿਓ ਧੰਨਵਾਦ